ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੇਵਾ ਭਾਵਨਾ ਲੈ ਕੇ ਪਹੁੰਚੇ ਹਾਂ ਜੀ। ਕਿਹੜਾ ਪਿੰਡ ਹੈ ਜੀ?
ਪਿੰਡ ਹੈਗਾ ਧਰਮਕੋਟ ਪੱਤਨ, ਡੇਰਾ ਬਾਬਾ ਨਾਨਕ ਦੇ ਵਿੱਚ ਪੈਂਦਾ ਹੈਗਾ ਅੱਗੇ ਜਾ ਕੇ।
ਤੇ ਇੱਥੇ ਤੁਹਾਨੂੰ ਵੀ ਪਤਾ ਹੈ ਜੀ, ਕਾਫੀ ਪਿੰਡ ਜਿਹੜੇ ਅਫੈਕਟਡ ਹੋਏ ਆ ਤੇ ਉਹਨਾਂ ਦੇ ਵਿੱਚੋਂ ਇੱਕ ਪਿੰਡ ਇਹ ਵੀ ਹੈ। ਤੇ ਅੱਜ ਅਸੀਂ ਇੱਕ ਮਤਲਬ ਵਿਚਾਰ ਵਟਾਂਦਰਾ ਕੀਤਾ ਆਪਣੀ ਟੀਮ ਦੇ ਨਾਲ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ। ਇਹ ਵੈਸੇ ਤਾਂ ਦੁੱਖ ਵੀ ਹੁੰਦਾ ਸੁਣ ਕੇ ਕਿ ਜਿਹੜਾ ਬੰਦਾ ਗੁਰੂ ਦਾ ਵਜ਼ੀਰ ਹੈ, ਗੁਰੂ ਦੀ ਬਾਣੀ ਪੜ੍ਹਦਾ ਵੀ ਹੈ ਤੇ ਲੋਕਾਂ ਦੇ ਕੰਨਾਂ ਤੱਕ, ਸੰਗਤ ਦੇ ਕੰਨਾਂ ਤੱਕ ਪਹੁੰਚਾਉਂਦਾ ਵੀ ਹੈ, ਗ੍ਰੰਥੀ ਸਿੰਘ, ਜਿਹੜੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੇ, ਇੱਥੇ ਡਾਲਾ ਪਿੰਡ ਹੈ। ਹਾਂਜੀ। ਇੱਕ ਪਿੰਡ ਛੱਡ ਕੇ ਇੱਕ ਪਿੰਡ ਹੈ, ਉੱਥੇ ਗ੍ਰੰਥੀ ਸਿੰਘ ਹੈ। ਕਿੰਨੀ ਤਨਖਾਹ ਹੋਊਗੀ ਉਹਨਾਂ ਦੀ? ਕਿੰਨੀ ਤਨਖਾਹ ਦੱਸ ਰਹੇ ਸੀ?
5000 ਤਨਖਾਹ ਹੈਗੀ ਆ।
ਮਹੀਨੇ ਦੀ?
ਹਾਂਜੀ।
5000 ਰੁਪਈਆ ਸਿਰਫ। ਤੇ ਜੇ ਕੋਈ ਸੇਵਾ ਕਰ ਰਿਹਾ, ਉਹਨੂੰ ਪਤਾ ਕਿ ਕਿਹੜੇ ਭਾਅ ਵਿਕਦੀ ਪਈ ਹੈ ਤੇ ਕਿਹੜੀ ਕਿਹੜੀ ਚੀਜ਼ ਕਿੰਨੇ ਦੀ ਆ ਰਹੀ ਹੈ। ਦੁੱਖ ਸਿਰਫ ਇਸ ਗੱਲ ਦਾ ਨਹੀਂ ਹੈਗਾ, ਦੁੱਖ ਇਸ ਗੱਲ ਦਾ ਹੈ ਕਿ ਉਹਨਾਂ ਦੀ 3 ਕਿੱਲੇ ਪੈਲੀ ਜਿਹੜੀ ਆ, ਉਹ ਪਾਣੀ ਦੇ ਵਹਾਅ ਦੇ ਵਿੱਚ ਆ ਗਈ। ਜੋ ਝੋਨਾ ਉੱਥੇ ਬੀਜਿਆ ਹੋਇਆ ਸੀ, ਸਾਰਾ ਖਰਾਬ ਹੋ ਗਿਆ, ਜਿਹਦਾ ਮੁਆਵਜ਼ਾ ਪਤਾ ਨਹੀਂ ਸਰਕਾਰ ਨੇ ਦੇਣਾ ਕਿ ਨਹੀਂ ਦੇਣਾ, ਕਦੋਂ ਆਣਾ, ਕਦੋਂ ਨਹੀਂ ਆਣਾ। ਠੀਕ ਹੈ, ਅੱਜ ਅਸੀਂ ਉਹਨਾਂ ਦੇ ਘਰੇ ਆਏ ਹਾਂ। ਉਹਨਾਂ ਦੇ ਪਰਿਵਾਰ ਦੇ ਚਾਰ ਜੀਅ ਨੇ, ਦੋ ਬੇਟੇ ਨੇ, ਹਜੇ ਛੋਟੀ ਉਮਰ ਦੇ ਨੇ, ਇੱਕ ਪਲੱਸ 2 ਪੜ੍ਹ ਕੇ ਹਟਿਆ ਤੇ ਇੱਕ ਹਜੇ ਹੋਰ ਛੋਟਾ ਹੈ।
ਉਹ ਪੜ੍ਹਦਾ।
ਤੇ ਹਜੇ ਪੜ੍ਹਦਾ ਪਿਆ ਜੀ। ਤੇ ਘਰ ਦੀ ਹਾਲਤ ਤੁਸੀਂ ਦੇਖ ਹੀ ਸਕਦੇ ਹੋ, ਆਹ ਘਰ ਦੀ ਹਾਲਤ ਹੈ। ਤੇ 5000 ਰੁਪਏ ਦੇ ਨਾਲ ਚਾਰ ਜੀਅ ਪਾਲਣੇ, ਜਿਹੜੇ ਤਾਂ ਬੰਦੇ ਦੇਖ ਰਹੇ ਨੇ, ਇਹਨਾਂ ਨੂੰ ਤਾਂ ਪਤਾ ਹੈ ਕਿ ਕਿਹੜੀ ਚੀਜ਼ ਕਿੰਨੇ ਦੀ ਆਂਦੀ ਹੈ, ਕਿਵੇਂ ਪਲਦੇ ਨੇ ਪਰਿਵਾਰ। ਠੀਕ ਹੈ, ਦੁੱਖ ਇਸ ਚੀਜ਼ ਦਾ ਇਹ ਹੈ ਕਿ ਗ੍ਰੰਥੀ ਸਿੰਘ ਹੁੰਦੇ ਹੋਏ ਵੀ ਕੋਈ ਇੱਥੇ ਤੱਕ ਮਦਦ ਨੂੰ ਨਹੀਂ ਪਹੁੰਚਿਆ। ਹਜੇ ਲੋੜ ਕੀ ਹੈ, ਜਿਹੜੇ ਬੰਦੇ NRI ਵੀਰ ਬਾਹਰ ਬੈਠੇ ਨੇ ਜਾਂ ਜਿਹੜੇ ਪਿੰਡ ਅਫੈਕਟਡ ਨਹੀਂ ਹੋਏ, ਉੱਥੇ ਬੈਠੇ ਨੇ, ਸੇਵਾ ਕਰਨਾ ਚਾਹ ਰਹੇ, ਉਹਨਾਂ ਨੂੰ ਪਤਾ ਹੀ ਨਹੀਂ ਕਿੱਥੇ ਸੇਵਾ ਜਾਣੀ ਹੈ। ਠੀਕ ਹੈ, ਹੁਣ ਆਹ ਆਪਣੇ ਪਰਿਵਾਰ ਦੇ ਮੈਂਬਰ ਵੀ ਬੈਠੇ ਨੇ ਤੇ ਪਿੰਡ ਦੇ ਮੋਹਤਬਰ ਬੰਦੇ ਵੀ ਬੈਠੇ ਨੇ। ਭਾਜੀ, ਕੋਈ ਪਹੁੰਚਿਆ ਜੀ ਮਦਦ ਨੂੰ, ਜਿਵੇਂ ਸੰਗਤ ਆਈ ਸੀਗੀ?
ਨਹੀਂ, ਸੰਗਤ ਭਾਈ ਸਾਹਿਬ ਜੀ ਰਾਸ਼ਨ ਲੈ ਕੇ ਬਹੁਤ ਆਈ ਹੈ।
ਠੀਕ ਹੈ।
ਹੋਰ ਵੀ ਚਲੋ ਸੰਗਤ ਆਈ ਹੈ।
ਠੀਕ ਹੈ।
ਪਰ ਐਸ ਘਰ ਵਿੱਚ ਜਿੱਥੇ ਆਪਾਂ ਅੱਜ ਬੈਠੇ ਹਾਂ, ਬਾਬਾ ਜੀ ਦਾ ਘਰ ਹੈ, ਇੱਥੇ ਅੱਜ ਤੱਕ ਕੋਈ ਨਹੀਂ ਆਇਆ ਵੀ ਜਿਹਨੇ ਕੋਈ ਵਿਜ਼ਿਟ ਕੀਤਾ ਹੋਵੇ ਜਾਂ ਕੋਈ ਸੇਵਾ ਵਾਸਤੇ ਕੋਈ ਆਇਆ ਹੋਵੇ।
ਇਹ ਕਿਉਂ, ਤੁਹਾਨੂੰ ਕੋਈ ਰੀਜ਼ਨ ਪਤਾ ਲੱਗ ਰਿਹਾ ਕਿ ਕਿਉਂ ਨਹੀਂ ਲੋਕੀ ਪਹੁੰਚ ਪਾ ਰਹੇ? ਕਿਉਂਕਿ ਸੇਵਾ ਲਈ ਤਾਂ ਟਰਾਲੀਆਂ ਦੇ ਟਰਾਲੀਆਂ ਭਰ ਕੇ ਆ ਰਹੀਆਂ ਨੇ, ਰਾਸ਼ਨ ਵੀ ਆ ਰਿਹਾ, ਹੋਰ ਵੀ ਜੋ ਲੋੜਵੰਦ ਚੀਜ਼ਾਂ ਨੇ ਉਹ ਆ ਰਹੀਆਂ ਨੇ।
ਬਿਲਕੁਲ, ਬਿਲਕੁਲ।
ਕਿਉਂ ਨਹੀਂ ਪਹੁੰਚ ਪਾ ਰਹੇ? ਕੋਈ ਕਿਸ ਚੀਜ਼ 'ਚ ਕਮੀ ਲੱਗ ਰਹੀ ਹੈ ਆਪਾਂ ਨੂੰ?
ਸਾਡੇ ਨਾ ਇੱਕ ਚੀਜ਼ ਹੈਗੀ ਹੈ ਵੀ ਸਾਡੀ ਅਪਰੋਚ ਨਹੀਂ ਉਹਨਾਂ ਚੀਜ਼ਾਂ ਤੱਕ ਜਿੱਥੇ ਸਾਨੂੰ ਅਸਲ ਸੇਵਾ ਦੀ ਲੋੜ ਹੈ। ਸਾਡੇ ਗੁਰੂ ਘਰਾਂ ਦੇ ਸੇਵਾਦਾਰ ਜਾਂ ਸਾਡੀ ਸਿੱਖ ਕੌਮ ਦੇ ਜਿਹੜੇ ਬੱਚੇ ਨੇ, ਸਾਡੀ ਉਸ ਤੱਕ ਅਪਰੋਚ ਹੀ ਨਹੀਂ ਹੁੰਦੀ।
ਕਿਉਂ ਨਹੀਂ ਹੁੰਦੀ? ਕੋਈ ਮੈਨੇਜਮੈਂਟ 'ਚ ਕਮੀ ਹੈ ਨਾ?
ਮੈਨੇਜਮੈਂਟ 'ਚ ਵੀ ਕਮੀ ਹੈ ਕੁਛ, ਜੋ ਸਾਡੇ ਜਦੋਂ ਕੋਈ ਬਾਹਰੋਂ ਆਉਂਦਾ ਹੈ ਤੇ ਸਾਡੇ ਲੋਕ ਅੱਗੋਂ ਮਤਲਬ ਉਹਨਾਂ ਨੂੰ ਚੱਕ ਕੇ ਆਪਣੇ ਹਿਸਾਬ ਨਾਲ ਗਾਈਡ ਕਰ ਲੈਂਦੇ ਆ।
ਆਪਾਂ ਬੈਠੇ ਵੀ ਮਾਝੇ 'ਚ ਹਾਂ, ਹੈਂ, ਇੱਥੋਂ ਦੇ ਸਾਰੀ ਦੁਨੀਆ 'ਚ ਮੰਨੇ ਜਾਂਦੇ ਨੇ ਦਲੇਰ, ਹੈਂ ਜੀ, ਮਾਝੇ ਵਾਲੇ ਭਾਊ।
ਬਿਲਕੁਲ ਜੀ, ਬਿਲਕੁਲ ਜੀ,
ਪਰ ਗੱਲ ਜੇ ਕਰੀਏ ਤਾਂ ਬਹੁਤ ਲੰਬੀਆਂ ਹੋ ਜਾਣੀਆਂ ਨੇ। ਮੁੱਕਦੀ ਗੱਲ ਇਹ ਹੈ, ਜਿਹੜੇ ਸੜਕਾਂ 'ਤੇ ਖੜ੍ਹੇ ਨੇ ਝੋਲੀਆਂ ਅੱਡ ਕੇ, ਉਹਨਾਂ ਦੀਆਂ ਝੋਲੀਆਂ ਭਰ ਵੀ ਜਾਂਦੀਆਂ ਨੇ, ਤਿੰਨ ਤਿੰਨ ਵਾਰੀ, 10-10 ਵਾਰੀ ਵੀ ਭਰ ਗਈਆਂ, ਠੀਕ ਹੈ। ਪਰ ਜਿਹੜਾ ਗਰਾਊਂਡ ਲੈਵਲ 'ਤੇ ਆ ਕੇ ਦੇਖਦਾ, ਹੁਣ ਅਸੀਂ ਪਹਿਲਾਂ ਸਮਾਨ ਤਾਂ ਜ਼ਰੂਰ ਲੈ ਕੇ ਆਏ ਹਾਂ, ਪਰ ਅਸੀਂ ਪਹਿਲਾਂ ਵੰਡਿਆ ਨਹੀਂ। ਪਹਿਲਾਂ ਅਸੀਂ ਇੱਕ ਕੈਂਪ 'ਤੇ ਗਏ ਹਾਂ, ਉੱਥੇ ਪੂਰੀਆਂ ਕਾਪੀਆਂ ਲੱਗੀਆਂ ਹੋਈਆਂ ਨੇ, ਉੱਥੇ ਉਹਨਾਂ ਦੇ ਹਿਸਾਬ ਨਾਲ ਅਸੀਂ ਉੱਥੇ ਲਿਖਿਆ ਹੋਇਆ ਕਿ ਕਿਹੜੇ ਘਰ 'ਚ ਕਿਹੜੀ ਚੀਜ਼ ਦੀ ਲੋੜ ਹੈ, ਉੱਥੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਫਿਰ ਵੀ ਅਸੀਂ ਆਪ ਜਾ ਕੇ ਦੇਖਦੇ ਹਾਂ ਲੋੜ ਹੈ ਜਾਂ ਨਹੀਂ ਹੈ, ਠੀਕ ਹੈ। ਹੁਣ ਇਹ ਗ੍ਰੰਥੀ ਸਿੰਘ ਜੀ ਦਾ ਪਰਿਵਾਰ ਹੈ, ਇਹ ਬੇਟਾ ਹੈ। ਬਾਈ ਤੁਸੀਂ ਵੱਡੇ ਬੇਟੇ ਉਹਨਾਂ ਦੇ?
ਹਾਂਜੀ ਹਾਂਜੀ।
ਇੱਥੇ ਕੋਈ ਆਇਆ ਨਹੀਂ ਤੁਹਾਨੂੰ ਮਤਲਬ ਮਦਦ ਕਰਨ? ਕਿੰਨੀ ਤਨਖਾਹ ਫਾਦਰ ਸਾਹਿਬ ਦੀ?
ਨਹੀਂ ਨਹੀਂ ਕੋਈ। ਦੀ ਇਸ ਟਾਈਮ 'ਤੇ 6000 ਰੁਪਇਆ ਤਨਖਾਹ ਜੇ।
6000 ਰੁਪਈਆ ਤਨਖਾਹ ਵਾ।
ਹਾਂਜੀ।
6000 ਰੁਪਏ ਦੇ ਨਾਲ ਗੁਜ਼ਾਰਾ ਹੋ ਜਾਂਦਾ ਜੀ?
ਨਹੀਂ, ਮੁਸ਼ਕਿਲ ਜੇ, ਕਾਫੀ ਮੁਸ਼ਕਿਲ ਕਰਨਾ।
ਤੇ ਜਿਹੜੀ ਜਿੱਥੇ ਆਪਾਂ ਝੋਨਾ ਲਾਇਆ ਸੀ ਉਹ ਤਾਂ ਹੁਣ ਕੀ ਬਣਿਆ ਜੀ?
ਉਹ ਝੋਨਾ ਸੜ ਚੁੱਕਿਆ ਪਾਣੀ ਦੇ ਕਰਕੇ।
ਅੱਛਾ, ਤੇ
ਹਾਂਜੀ, ਕਾਫੀ ਚਿਰ ਪਾਣੀ ਰਿਹਾ ਜਿੱਥੇ।
ਹੁਣ ਉਹਦਾ ਕੋਈ ਹੱਲ ਹੈ ਨਹੀਂ, ਹੈ ਨਾ?
ਨਹੀਂ ਨਹੀਂ, ਉੱਥੇ ਕਣਕ ਵੀ ਨਹੀਂ ਹੋਣੀ ਜੀ।
ਸਰਕਾਰ ਜੇ ਮੁਆਵਜ਼ਾ ਨਾ ਦਊਗੀ ਫਿਰ ਆਪਣਾ ਕਿਵੇਂ ਸਰੂਗਾ ਯਾਰ?
ਬਹੁਤ ਮੁਸ਼ਕਿਲ ਜੇ।
ਗੁਰੂ ਸਾਹਿਬ ਹੀ ਹੈ ਜੀ।
ਗੁਰੂ ਸਾਹਿਬ ਹੀ ਜੇ ਹੁਣ ਤੇ।
ਦੇਖੋ, ਗੁਰੂ ਸਾਹਿਬ ਨੇ ਵੀ ਕਰਨਾ ਹੀ ਆ, ਤਾਂ ਕਰ ਹੀ ਰਹੇ ਨੇ।
ਹਾਂਜੀ
ਕੁਦਰਤ ਨੇ ਜੇ ਆਹ ਦਿਨ ਦਿਖਾਇਆ ਤੇ ਕੁਦਰਤ ਨੇ ਹੀ ਬੀਜਣਾ ਅਗਲੀ ਵਾਰੀ, ਕਿਉਂ ਜੀ?
ਹਾਂਜੀ ਹਾਂਜੀ ਹਾਂਜੀ
ਪਰ ਜੇ ਭਰਾਵਾਂ ਦਾ ਸਾਥ ਦੇਣਾ ਚਾਹੁੰਦੇ ਹੋ, ਜੇ ਪੰਜਾਬ, ਪੰਜਾਬੀ, ਪੰਜਾਬੀਅਤ ਦਾ ਤੁਸੀਂ ਸਾਥ ਦੇਣਾ ਚਾਹੁੰਦੇ ਹੋ, ਮੈਂ ਤਾਂ ਇਹੀ ਰਿਕੁਐਸਟ ਕਰਦਾ ਕਿ ਤੁਸੀਂ ਆਪ ਆਓ, ਮਿਲੋ। ਹਾਂ, ਜੇ ਤੁਸੀਂ ਨਹੀਂ ਆ ਸਕਦੇ, ਜੇ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦੇ ਹੋ, ਬਾਬਾ ਜੀ ਕੋਈ ਨੰਬਰ ਦੇ ਦਿਓ ਯਾਰ ਆਪਣਾ, ਕਿਉਂਕਿ ਅਸੀਂ ਕੋਈ NGO ਨਹੀਂ ਚਲਾ ਰਹੇ। ਸਾਡਾ ਮਕਸਦ ਇਹ ਹੈ ਕਿ ਅਸੀਂ ਪਹੁੰਚ ਕੇ ਤੁਹਾਡੇ ਤੱਕ ਕੋਈ ਅਪਰੋਚ ਕਰ ਸਕੇ। ਆਹ ਵੀਡੀਓ ਥੱਲੇ ਤੁਹਾਡਾ ਨੰਬਰ ਪਾ ਦਾਂਗੇ, ਜੇ ਕੋਈ ਪਰਿਵਾਰ ਤੁਹਾਡੀ ਮਦਦ ਕਰਨਾ ਚਾਹੁੰਦਾ, ਸੇਵਾ ਕਰਨਾ ਚਾਹੁੰਦਾ, ਉਹ ਕਰ ਸਕਦਾ, ਠੀਕ ਹੈ।
ਹਾਂਜੀ। ਠੀਕ।
ਹਾਂ, ਬਸ ਇੱਕ ਚੀਜ਼ ਦਾ ਧਿਆਨ ਰੱਖਿਓ, ਲੋਕਾਂ ਦੀ ਦਸਵੰਧ ਦੀ ਕਮਾਈ ਪਵਿੱਤਰ ਕਮਾਈ ਆ, ਉਹ ਕਿਸੇ ਗਲਤ ਲੇਖੇ ਨਾ ਲੱਗੇ, ਠੀਕ ਹੈ।
ਹਾਂਜੀ। ਠੀਕ।
ਆਪਣਾ ਨੰਬਰ ਬੋਲ ਦਿਓ,
ਮੇਰਾ ਨੰਬਰ ਹੈਗਾ 814689 52215।
ਦੁਬਾਰਾ ਬੋਲ ਦਿਓ।
8146852215।
ਤੁਹਾਡਾ ਨਾਮ ਕੀ ਹੈ?
Gurtejveer Singh.
Gurteg ਵੀਰ। ਆਪਣੇ ਫਾਦਰ ਸਾਹਿਬ ਦਾ ਕੀ ਨਾਮ ਆ?
ਗੁਰਪ੍ਰੀਤ ਸਿੰਘ।
ਗ੍ਰੰਥੀ ਸਿੰਘ ਹੋਈ ਨੇ ਨਾ?
ਹਾਂਜੀ ਹਾਂਜੀ।
ਤੇ ਉਹਨਾਂ ਦੇ ਵੱਡੇ ਬੇਟੇ ਦਾ ਨੰਬਰ ਤੁਹਾਡੇ ਕੋਲੇ ਆ ਗਿਆ। ਤੁਸੀਂ ਜਦੋਂ ਵੀ ਫੋਨ ਕਰਨਾ, ਕੋਸ਼ਿਸ਼ ਕਰਿਓ ਕਿ ਆਪ ਆ ਕੇ ਸੇਵਾ ਕਰਿਓ, ਠੀਕ ਹੈ। ਹਾਲਤ ਦੇਖ ਕੇ, ਆ ਸਾਰੇ ਪਾਸੇ ਇੱਕ ਵਾਰੀ ਕੈਮਰਾ ਮਾਰ ਦੇ, ਹਾਲਤ ਦੇਖ ਕੇ ਘਰ ਦੀ। 6000 ਰੁਪਏ ਇਹਨਾਂ ਦੀ ਤਨਖਾਹ ਵਾ, ਤੇ ਬਾਕੀ ਜਿਹੜਾ ਇਹਨਾਂ ਨੇ ਝੋਨਾ ਬੀਜਿਆ ਸੀ 3 ਕਿੱਲਿਆਂ ਦੇ ਵਿੱਚ, ਉਹ ਖਰਾਬ ਹੋ ਗਿਆ ਹੋਇਆ। ਹੁਣ ਅੱਗੇ ਦਾ ਗੁਜ਼ਾਰਾ ਜਿਹੜਾ ਉਹ ਗੁਰੂ ਸਾਹਿਬ ਆਪ ਕਰਾਉਣਗੇ, ਤੁਹਾਡੇ ਰਾਹੀਂ ਕਰਾਉਣਗੇ। ਵੀਡੀਓ ਬਣਾਉਣ ਦਾ ਮਕਸਦ ਇਹ ਆ, ਅਸੀਂ ਇੱਥੇ ਤਾਂ ਪਿੰਡਾਂ ਤੱਕ ਪਹੁੰਚੇ ਹਾਂ ਕਿ ਤੁਹਾਡੇ ਤੱਕ ਗਰਾਊਂਡ ਰਿਐਲਿਟੀ ਪਹੁੰਚ ਸਕੇ, ਠੀਕ ਹੈ। ਸਾਡੀ ਤੇਗਵੀਰ ਕੌਰ ਪਿਛਲੇ 15-20 ਦਿਨਾਂ ਤੋਂ ਸੇਵਾ ਕਰ ਰਹੀ ਹੈ, ਆਪ ਆਉਂਦੀ ਹੈ, ਸੇਵਾ ਲੈ ਕੇ ਆਉਂਦੀ ਹੈ, ਰਾਸ਼ਨ ਲੈ ਕੇ ਆਉਂਦੀ ਹੈ ਜਾਂ ਹੋਰ ਜਿਹੜੀਆਂ ਲੋੜੀਂਦਾ ਚੀਜ਼ਾਂ ਨੇ ਉਹ ਲੈ ਕੇ ਆਉਂਦੀ ਹੈ, ਆਪ ਆਪਣੇ ਹੱਥੀਂ ਸੇਵਾ ਕਰ ਰਹੀ ਹੈ। ਤੇ ਸਾਨੂੰ ਵੀ ਮੌਕਾ ਮਿਲਿਆ, ਨਾਲ ਜੁੜ ਕੇ ਸੇਵਾ ਕਰ ਰਹੇ ਹਾਂ। ਜਿੰਨੀ ਸਾਡੇ ਤੋਂ ਹੋ ਰਹੀ ਹੈ ਉਸ ਤੋਂ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੇ ਸਾਡੇ ਪਰਿਵਾਰ ਜੁੜੇ ਹੋਏ ਨੇ ਸਾਡੇ ਨਾਲ, NRI ਵੀ ਜੁੜੇ ਹੋਏ ਨੇ ਜਾਂ ਸਾਡੇ ਲੁਧਿਆਣੇ ਦੇ ਜਿਹੜੇ ਸਾਡੇ ਵਾਸੀ ਜੁੜੇ ਹੋਏ ਨੇ, ਉਹ ਸਾਡੇ ਤੱਕ ਸੇਵਾ ਪਹੁੰਚਾ ਦਿੰਦੇ ਆ, ਅਸੀਂ ਅੱਗੇ ਪਹੁੰਚਾ ਦਿੰਦੇ ਹਾਂ, ਠੀਕ ਹੈ। ਜੇ ਕੋਈ ਸੇਵਾ ਕਰਨਾ ਚਾਹੁੰਦਾ ਤਾਂ ਕੰਟੈਕਟ ਕਰ ਸਕਦਾ, ਆਪਣੀ ਇੰਸਟਾਗ੍ਰਾਮ ਆਈਡੀ 'ਤੇ ਕਰ ਸਕਦਾ ਜਾਂ ਕੋਈ ਨੰਬਰ ਦੇਣਾ ਇੰਸਟਾਗ੍ਰਾਮ 'ਤੇ ਕਰ ਲਿਓ ਤੁਸੀਂ ਮੈਸੇਜ।
ਹਾਂਜੀ, ਇੰਸਟਾ 'ਤੇ ਮੈਸੇਜ ਕਰ ਸਕਦੇ ਹੋ।
ਕੀ ਆਈਡੀ ਦਾ ਨਾਮ ਬੋਲ ਦਿਓ,
ਕੌਰ ਤੇਗਵੀਰ 1998। ਵੈਸੇ riddersinghni search ਕਰੋਗੇ, ਉੱਥੇ ਆ ਜਾਏਗਾ। ਹੋਰ ਵੀ ਸੰਗਤ ਜੁੜੀ ਹੋਈ ਹੈ ਜਿਹੜੇ,
ਬਾਕੀ ਮੈਂ ਇੱਕ ਵਾਰੀ ਥੱਲੇ ਮੈਂਸ਼ਨ ਵੀ ਕਰ ਦੂੰਗਾ ਨਾ।
ਹਾਂਜੀ ਹਾਂਜੀ, ਕਿ ਹੋਰ ਵੀ ਸੰਗਤ ਜੁੜੀ ਹੋਈ ਹੈ, ਜਿਹੜੇ ਬਾਹਰ ਵਾਲੇ ਵੀਰ ਭਾਈ ਹੈਗੇ ਨੇ ਜਾਂ ਭੈਣਾਂ ਭਰਾਵਾਂ ਹੈਗੇ ਜਿਹੜੇ ਸਾਡੇ, ਉਹ ਸਾਡੇ ਤੱਕ ਜਿਵੇਂ ਪੰਜਾਬ 'ਚ ਇਸ ਟਾਈਮ ਉਹ ਨਹੀਂ ਆ ਸਕਦੇ ਤੇ ਉਹ ਦਸਵੰਧ ਦੀ ਜਿਹੜੀ ਕਮਾਈ ਪਵਿੱਤਰ ਉਹ ਸਾਡੇ ਤੱਕ ਭੇਜ ਨਹੀਂ ਕਰਦੇ ਆ।
ਹਾਂ, ਕੀ ਕਹਿਣਾ ਚਾਹੁੰਦੇ ਹੋ?
ਤੇ ਸਾਨੂੰ ਇਹ ਹੁੰਦਾ ਵਾ ਕਿ ਜਿਹੜੇ ਜ਼ਰੂਰੀ ਲੋੜਵੰਦ ਪਰਿਵਾਰ ਹੈਗੇ, ਅਸੀਂ ਉਹਨਾਂ ਤੱਕ ਹੀ ਉਹ ਚੀਜ਼ਾਂ ਪਹੁੰਚਾਈਏ। ਤੇ ਮਹਾਰਾਜ ਕਿਰਪਾ ਕਰਨ ਸਭ ਤੱਕ ਹੀ ਉਹ ਚੀਜ਼ਾਂ ਉੱਥੇ ਹੀ ਪਹੁੰਚਣ ਜਿੱਥੇ ਜ਼ਿਆਦਾ ਲੋੜ ਆ, ਇਹੀ ਸਾਡਾ ਮਕਸਦ ਹੁੰਦਾ ਆ। ਤੇ ਜੇ ਕਿਸੇ ਨੇ ਤੁਸੀਂ ਸੇਵਾ ਭਿਜਵਾਉਣਾ ਚਾਹੁੰਦੇ ਹੋ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਅਸੀਂ ਤੁਹਾਨੂੰ ਖੁਦ ਪਰਿਵਾਰ ਦੇ ਨਾਲ ਮਿਲਾਵਾਂਗੇ। ਜੇ ਤੁਸੀਂ ਘਰ ਆਉਣਾ ਚਾਹੁੰਦੇ ਹੋ, ਇਹੋ ਜਿਹੇ ਹੋਰ ਵੀ ਪਰਿਵਾਰ ਹੈਗੇ ਨੇ, ਅਸੀਂ ਮਿਲ ਕੇ ਹੀ, ਹਾਂਜੀ, ਅਸੀਂ ਮਿਲ ਕੇ ਸਭ ਨੇ ਸੇਵਾ ਕਰਨੀ ਆ।
ਸਾਡੇ ਨਾਲ ਹੀ ਆ ਸਕਦੇ ਤੁਸੀਂ। ਜੇ ਪੰਜਾਬ ਨੂੰ ਬਚਾਉਣਾ ਹੈ ਜੀ, ਤੁਹਾਨੂੰ ਆਪ ਨੂੰ ਸਾਥ ਦੇਣਾ ਪੈਣਾ। ਇਹ ਇਹੋ ਜਿਹੀ ਕੌਮ ਹੈ ਪੰਜਾਬੀ, ਜੇ ਇਹੋ ਜਿਹੇ ਨੇ ਕਿਸੇ ਅੱਗੇ ਹੱਥ ਨਹੀਂ ਅੱਡਦੇ ਗੁਰੂ ਮਹਾਰਾਜ ਤੋਂ ਇਲਾਵਾ, ਤੇ ਨਾ ਹੀ ਕਦੇ ਲੋੜ ਪਵੇ। ਹਾਂ, ਜੇ ਹੁਣ ਲੋੜ ਪਈ ਵੀ ਹੈ, ਇਹ ਕਿਤੇ ਆਪ ਨਹੀਂ ਗਏ ਮੰਗਣ, ਨਾ ਹੀ ਕਦੇ ਲੋੜ ਪਵੇ। ਅਸੀਂ ਆਏ ਹਾਂ, ਭਰਾਵਾਂ ਦਾ ਸਾਥ ਦੇਣ ਆਏ ਹਾਂ, ਆਪਣਿਆਂ ਦੀ ਲੋੜ ਹੈ। ਜੇ ਆਪਣਿਆਂ ਦਾ ਸਾਥ ਮਿਲਦਾ ਰਵੇ ਨਾ, ਤੇ ਆਪਣੀ ਕੌਮ ਕਦੇ ਨਾ ਹਾਰੇ। ਕਿਉਂ ਬਾਬਾ ਜੀ?
ਬਿਲਕੁਲ ਜੀ, ਬਿਲਕੁਲ।
ਇੱਥੇ ਸਾਨੂੰ ਉਮੀਦ ਹੈਗੀ ਹੈ ਜਿਹੜੇ ਸਾਡੇ ਵੀਡੀਓ ਦੇਖ ਰਹੇ ਨੇ, ਸ਼ੇਅਰ ਵੀ ਕਰਨਗੇ ਤੇ ਇਹਨਾਂ ਦੀ ਮਦਦ ਵੀ ਹੋ ਜਾਊਗੀ। ਥੱਲੇ ਨੰਬਰ ਲਿਖਿਆ ਹੋਇਆ, ਇੱਕ ਵਾਰੀ ਕਾਲ ਕਰਕੇ ਐਡਰੈਸ ਲੈ ਲਿਓ, ਲੋਕੇਸ਼ਨ ਲੈ ਲਿਓ, ਤੁਸੀਂ ਆਪ ਆ ਕੇ ਇੱਕ ਵਾਰੀ ਇਹਨਾਂ ਦਾ ਮਦਦ ਕਰਨ ਦੀ ਕੋਸ਼ਿਸ਼ ਕਰ ਲਿਓ। ਹਾਂ, ਮੈਨੂੰ ਨਾ ਮੇਰੇ ਅਕਾਊਂਟ 'ਚ ਕੋਈ ਪੈਸਾ ਪਾਉਣ ਦੀ ਲੋੜ ਨਹੀਂ, ਮੇਰੇ ਨਾਲ ਜ਼ਿਆਦਾ ਉਹ ਕੰਟੈਕਟ ਕਰਨ ਦੀ ਲੋੜ ਨਹੀਂ, ਕਿਉਂਕਿ ਦੇਖੋ ਮੈਂ ਸਿੱਧਾ ਮਿਲਾਤਾ ਜਿਹਨੂੰ ਲੋੜ ਹੈ, ਠੀਕ ਹੈ। ਤੁਸੀਂ ਆਪ ਆ ਕੇ ਵੈਰੀਫਾਈ ਕਰਕੇ ਤੁਸੀਂ ਸੇਵਾ ਕਰ ਸਕਦੇ ਹੋ। ਬਾਕੀ ਹੋਰ ਜਿਹੜੇ ਘਰਾਂ 'ਚ ਜਾ ਰਹੇ, ਅੱਗੇ ਦੀ ਵੀਡੀਓ ਤੁਸੀਂ ਦੇਖਦੇ ਰਹੋ, ਅੱਗੇ ਵੀ ਵੀਡੀਓ ਆਉਣਗੀਆਂ, ਜੋ ਜੋ ਗਰਾਊਂਡ ਰਿਐਲਿਟੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ।